Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ ਤੇ ਮੈਂ ਬਣਾਉਣੀ ਹੈ ਚਾਹ, ਤੇ ਤੁਸੀਂ ਵੀ ਆ ਕੇ ਸਾਰੇ ਪੀ ਲਓ। ਤੇ ਅੱਜ ਆਪਾਂ ਸ਼ਾਮ ਨੂੰ ਵਲੌਗ ਸਟਾਰਟ ਕਰ ਰਹੇ ਹਾਂ ਕਿਉਂਕਿ ਸਵੇਰੇ ਸਾਨੂੰ ਯਾਦ ਨਹੀਂ ਰਿਹਾ। ਐਕਚੁਅਲੀ ਆਪਾਂ ਲੇਟ ਵੀ ਹੋ ਗਏ ਸੀ, ਸਾਡੇ ਇੱਥੇ ਅੱਜ ਫਿਰ ਪਾਣੀ ਨਹੀਂ ਆਇਆ, ਪਾਣੀ ਦੀ ਦਿੱਕਤ ਹੋ ਗਈ ਸੀ, ਤਾਂ ਫਿਰ ਅਸੀਂ ਲੇਟ ਹੋ ਗਏ।
ਹਜੇ ਵੀ ਦੇਖ, ਡੈਡੀ ਨਾਲ ਗੇੜ ਰਹੇ ਦਿਖਾ ਦੇ।
ਹਾਲੇ ਵੀ ਡੈਡੀ ਨਲਕਾ ਗੇੜ ਰਹੇ ਆ, ਮੈਂ ਤੁਹਾਨੂੰ ਦਿਖਾਣੀ। ਆਹ ਦੇਖ, ਗੇੜ ਰਹੇ ਨੇ ਨਲਕਾ, ਕਿਉਂਕਿ ਪਾਣੀ ਆ ਨਹੀਂ ਰਿਹਾ ਸਾਡੇ। ਹੁਣ ਨਲਕਾ ਗੇੜ ਗੇੜ ਕੇ ਪਾਣੀ ਲੈ ਕੇ ਆਣਗੇ, ਫਿਰ ਨਹਾਉਣਗੇ, ਹੋਰ ਕੀ, ਕਿਉਂਕਿ ਇੰਨਾ ਔਖਾ ਹੋ ਗਿਆ ਪਿਆ ਸਾਨੂੰ ਬਹੁਤ ਜ਼ਿਆਦਾ, ਪਾਣੀ ਨਹੀਂ ਆਉਂਦਾ ਪਿਆ। ਮੇਰੇ ਹਸਬੈਂਡ ਨੇ ਤਾਂ ਨਹਾ ਲਿਆ, ਆ ਬਹਿ ਗਏ ਨਾ।
ਅੱਧੇ ਟੱਬ ਨਾਲ ਨਹਾਇਆ ਮੈਂ, ਅੱਧੇ ਟੱਬ ਨਾਲ, ਸਿਰਫ ਅੱਧੇ ਟੱਬ ਨਾਲ ਨਹਾਇਆ ਮੈਂ, ਮੈਨੂੰ ਪਤਾ।
ਹਾਂ, ਅੱਧੇ ਟੱਪ ਨਾਲ ਨਹਾ ਕੇ ਆ ਗਏ ਨੇ।
ਹਵਾ ਦੀ ਆਵਾਜ਼ ਆਊਗੀ ਉਧਰੋਂ।
ਤੇ ਇਹ ਜਾ ਕੋਲ ਜਾਂਦੇ ਆ। ਹਾਂ, ਆਪਣੇ ਆਪ ਨੂੰ ਜ਼ਿਆਦਾ ਹੁਸ਼ਿਆਰ ਬੰਦੇ ਆ। ਮੈਂ ਇੰਨੀ ਜ਼ੋਰ ਦੀ ਬੋਲ ਰਹੀ ਹਾਂ, ਫਿਰ ਵੀ ਕਹਿੰਦੇ ਹੋਰ ਤੇਜ਼ ਬੋਲ, ਹੋਰ ਤੇਜ਼ ਬੋਲ, ਹੋਰ ਤੇਜ਼।
ਔਰ ਤੇਜ਼ ਨਹੀਂ, ਮੈਂ ਤੈਨੂੰ ਕਹਿ ਰਿਹਾ ਪਿੱਛੋਂ ਹਵਾ ਦੀ ਆਵਾਜ਼ ਆ ਰਹੀ ਹੈ।
ਤਾਂ ਮੈਨੂੰ ਪਤਾ ਹੈ ਨਾ, ਮੇਰੀ ਆਵਾਜ਼ ਜ਼ਿਆਦਾ, ਹਵਾ ਜੀ ਘੱਟ ਆਊ।
ਤੇਰੀ ਆਵਾਜ਼ ਜ਼ਿਆਦਾ ਨਹੀਂ, ਮੇਰੀ ਆਵਾਜ਼ ਘੱਟ ਆ, ਸਮਝ ਗਈ?
ਹਾਂ, ਐਵੇਂ ਉਹ ਬੋਲਦੇ ਰਹਿੰਦੇ ਫਾਲਤੂ।
ਐਵੇਂ ਕਿ ਮੈਂ ਤੈਨੂੰ ਕਹੀ ਨਾ, ਪਿੱਛੋਂ ਉਹਦੀ ਆਵਾਜ਼ ਆਊਗੀ ਕੂਲਰ ਦੀ, ਤੂੰ ਸੁਣਦੀ ਨਹੀਂ ਕਿਸੇ ਦੀ ਗੱਲ। ਤੂੰ ਕੀ ਚਾਹੀਦੀ, ਤੂੰ ਕੀ ਸਮਝਦੀ ਕੀ ਹੈ?
ਜ਼ਿਆਦਾ ਨਾ, ਜ਼ਿਆਦਾ ਨਾ ਬਣੋ।
ਤੂੰ ਕੀ ਸਮਝਦੀ ਹੈ?
ਮੈਂ ਮੈਂ ਆਪਣੇ ਆਪ ਨੂੰ ਜੋ ਤੁਹਾਨੂੰ ਲੱਗਦਾ ਮੈਂ ਉਹੀ ਸਮਝਦੀ ਹਾਂ।
ਹੈਂ? ਫਿਰ ਜੇ ਤੇ ਫਿਰ ਤੂੰ ਅਜੇ ਤੱਕ ਚਾਹ ਨਹੀਂ ਪਿਲਾਈ ਮੈਨੂੰ, ਪਹਿਲਾਂ ਇਹ ਦੱਸ।
ਕਿਉਂ? ਤੂੰ ਚਾਹ ਬਣਾ ਰਹੀ ਹੈ ਹੁਣ, ਮੈਂ ਥੋੜੀ ਗੈਸ ਤੇ ਰੱਖ ਕੇ ਬੈਠੀ ਹੋਈ ਹਾਂ। ਚਾਹ ਸਵਾ 5 ਮਿੰਟ ਵੀ ਨਹੀਂ ਹੋਏ।
ਨਹੀਂ, ਮੈਂ ਨਹਾ ਕੇ ਕਦ ਆਇਆ, ਕਦੋਂ ਕਦੋਂ ਬਣੂਗੀ ਚਾਹ?
ਜ਼ਿਆਦਾ ਨਾ ਬੋਲੋ, ਜ਼ਿਆਦਾ ਬੜਬੜ ਕਰਦੇ ਨੇ। ਹਾਂ।
ਨਹੀਂ, ਕਿਉਂ 5 ਮਿੰਟ ਕਿਉਂ ਨਹੀਂ ਹੋਏ ਭਈਆ ਮੈਨੂੰ? ਮੈਂ ਤਾਂ ਕਿੰਨਾ ਚਿਰ ਹੋ ਗਿਆ ਇਹਨੂੰ,
ਹਾਂ, ਪਰ ਕਿੰਨਾ ਚਿਰ ਹੋ ਗਿਆ, ਦੱਸਿਓ ਜਰਾ। ਹਾਂ,
ਮੈਨੂੰ 15 ਮਿੰਟ ਤੋਂ ਉੱਪਰ ਹੋ ਗਿਆ। ਮੈਂ ਪਾਣੀ ਚੜਾਇਆ, ਸਭ ਕੁਝ ਕੀਤਾ।
ਟਾਈਮ ਦੇਖ ਲਓ ਤੁਸੀਂ।
ਹਾਂ, ਟਾਈਮ ਕਿੰਨਾ ਹੋ ਗਿਆ?
ਹਾਂ, ਤੁਸੀਂ 7 ਵਜੇ, ਅੱਧਾ ਘੰਟਾ ਹੋਇਆ ਤੁਹਾਨੂੰ ਆਏ ਨੂੰ। ਆਏ ਨਹਾਇਆ ਧੋਇਆ, ਸਭ ਕੁਝ ਕੀਤਾ, 6:30 ਆਈ ਸੀ ਇਹ।
ਹੁਣ ਤੂੰ ਵੀਡੀਓ ਬਣਾ ਰਹੀ ਹੈ, ਹੁਣ ਫਿਰ ਤੂੰ ਸਭ ਕੁਝ ਰਿਕਾਰਡ ਕਰ ਰਹੀ ਹੈ ਤੇ ਫਿਰ
ਇਹ ਮੈਨੂੰ ਵਿੱਚ ਵਿੱਚ ਪੁੱਠਾ ਸਿੱਧਾ ਵੀ ਬੋਲ ਦਿੰਦੇ, ਤਾਂ ਮੈਂ ਵੀਡੀਓ ਖੋਲੀ ਆ ਇਹਨਾਂ ਨੇ।
ਨਹੀਂ ਵੀਡੀਓ ਖੋਲੀ ਤੇ ਗੱਲ ਤੂੰ ਇਹ ਦੇਖ, ਮੈਂ ਕਦ ਦਾ ਨਹਾ ਗਿਆ, ਤੂੰ ਮੈਨੂੰ ਚਾਹ ਤੇ ਦੇ ਦੇ।
ਦੇ ਦਿੰਦੇ ਆ।
ਆਪਣਾ ਸਜਣਾ ਸਵਰਨਾ ਤੈਨੂੰ ਤਿਆਰ ਆ, ਪੂਰਾ ਤਿਆਰ ਹੋ ਕੇ ਤੂੰ ਬਹਿ ਹੀ ਨਹੀਂ ਇੱਥੇ।
ਤਾਂ ਬੈਠਣਾ ਹੀ ਆ, ਮੈਂ ਸੁਹਾਗਣਾ ਸੁਹਾਗਣਾ ਤਿਆਰ ਹੋ ਕੇ ਬੈਠਦੀ ਆ ਨਾ।
ਤੇ ਠੀਕ ਹੈ, ਸੁਹਾਗਣਾ ਹੋ ਕੇ ਤਿਆਰ ਹੋ ਕੇ ਬਹਿੰਦੀ ਹੈ ਤੇ ਤੂੰ ਆਪਣਾ ਤਿਆਰ ਹੋਣਾ ਤੈਨੂੰ ਯਾਦ ਆ ਤੇ ਮੇਰਾ ਯਾਦ ਨਹੀਂ ਕਿ ਮੈਨੂੰ ਚਾਹ ਵੀ ਪਿਆਣੀ ਹੈ?
ਹਾਂ, ਕਿਉਂ? ਬੰਦੇ ਵੀ ਮੰਗ ਭਰਨਾ ਚਾਹੀਦਾ। ਬੰਦੇ ਦਾ ਵਿਆਹ ਕਰੇ ਤਾਂ ਪਤਾ ਹੀ, ਜਨਾਨੀ ਦਾ ਤਾਂ ਪਤਾ ਲੱਗਦਾ ਵਿਆਹੀ ਹੋਈ ਹੈ, ਬੰਦੇ ਦਾ ਨਹੀਂ ਪਤਾ ਲੱਗਦਾ।
ਕਿਉਂ ਨਹੀਂ ਪਤਾ ਲੱਗਦਾ? ਬੰਦੇ ਦਾ ਢਿੱਡ ਨਹੀਂ ਨਿਕਲਿਆ ਹੁੰਦਾ?
ਦਿਖਾਓ ਢਿੱਡ, ਢਿੱਡ,
ਫਿਰ ਆਹ ਇਹਦੇ ਢਿੱਡ ਨਿਕਲਿਆ ਮੇਰਾ, ਦੇਖ।
ਢਿੱਡ ਦੇਖ ਲਓ,
ਮੈਂ ਹੁਣ ਟੀ-ਸ਼ਰਟ ਜਾ ਕੇ ਮੈਂ ਪੂਰੀ ਟੀ-ਸ਼ਰਟ ਖੋਲ ਕੇ ਦਿਖਾਵਾਂ?
ਢਿੱਡ। ਕਹਿੰਦਾ ਬੰਦੇ, ਕਹਿੰਦਾ ਬੰਦੇ ਬੰਦੇ ਦਾ ਢਿੱਡ।
ਹਾਂ, ਕਹਿੰਦੇ ਵਿਆਹੇ ਬੰਦੇ ਦਾ ਪਤਾ ਲੱਗਦਾ, ਕਿਉਂ ਨਹੀਂ ਪਤਾ ਲੱਗਦਾ? ਪੁੱਛ ਕੇ ਦੇਖੀ। ਹੈਂ, ਮੇਰਾ ਮਜ਼ਾਕ ਉਡਾ ਰਹੀ ਹੈ?
ਹੈਂ, ਮਜ਼ਾਕ ਥੋੜੀ ਉਡਾ ਰਹੀ ਆ, ਵੀ ਬੋਲੇ ਜਾਂਦੇ ਕੁਝ ਵੀ।
ਉੱਪਰ ਅੰਦਰ ਪੱਖਾ ਵੀ ਚੱਲ ਰਿਹਾ, ਉਧਰ ਜਾ ਗੈਸ ਵੀ ਬੰਦ ਆ, ਗੈਸ ਵੀ ਚੱਲ ਰਹੀ ਹੈ। ਹੁਣ ਇਹ ਦੇਖ ਲੈ ਤੂੰ,
ਤਾਂ ਮੈਂ ਅੰਦਰ ਹੀ ਖੜੀ ਆ ਕਮਰੇ ਦੇ, ਮੈਂ ਬਾਹਰ ਥੋੜੀ ਖੜੀ ਆ।
ਇਹ ਤੂੰ ਅੰਦਰ ਆ?
ਹਾਂ,
ਹਕੀਕਤ ਦੱਸ, ਤੂੰ ਇਹ ਅੰਦਰ ਆ?
ਇਹ ਅੰਦਰ ਨਹੀਂ ਹੈਗਾ।
ਇਹ ਅੰਦਰ ਆ, ਉਧਰ ਪੱਖਾ ਵੀ ਚੱਲ ਰਿਹਾ, ਤੂੰ ਗੈਸ ਵੀ ਚੱਲ ਰਹੀ ਆ।
ਹਾਂ, ਐਵੇਂ
ਨਹੀਂ, ਤੈਨੂੰ ਪਤਾ ਸਿਲੰਡਰ ਕਿੰਨਾ ਮਹਿੰਗਾ ਹੋਇਆ ਪਿਆ?
ਮੈਂ ਹੁਣੇ ਕੁਝ ਬੋਲ ਦਾਂਗੀ ਨਾ ਤਾਂ ਤੁਸੀਂ ਚੁੱਪ ਕਰ ਜਾਓਗੇ।
ਨਹੀਂ ਬੋਲਦਾ ਕਿ ਤੂੰ ਆਪ ਦੱਸ, ਪੱਖਾ ਵੀ ਚੱਲ ਰਿਹਾ, ਗੈਸ ਵੀ ਚੱਲ ਰਿਹਾ।
ਇਹ ਦੇਖੋ ਗਏ ਪੁੱਠੀ ਸਿੱਧੀਆਂ ਜਿਹੀ ਗੱਲਾਂ ਕਰ ਰਹੇ ਮੇਰੇ ਨਾਲ। ਹਾਂ।
ਤੇ ਫਿਰ ਤੂੰ ਦੱਸ, ਗੈਸ ਵੀ ਚੱਲ ਰਿਹਾ, ਉੱਪਰੋਂ ਪੱਖਾ ਵੀ ਚੱਲ ਰਿਹਾ।
ਜਿੱਥੇ ਜਿੱਥੇ ਨੁਕਸਾਨ ਆਪਾਂ ਨੂੰ ਕਰਨਾ ਚਾਹੀਦਾ, ਉੱਥੇ ਨਹੀਂ ਕਰਦੇ। ਇੱਥੇ ਬੜੇ ਕੰਜੂਸ ਬਾਰੇ, ਜਿੱਥੇ ਕੰਜੂਸ ਬਣਨਾ ਚਾਹੀਦਾ ਉਸੇ ਤਾਂ
ਉੱਥੇ ਬਣਦੇ ਨਹੀਂ। ਤੇ ਤੂੰ ਹੀ ਕਹਿੰਦੇ ਨਹੀਂ ਐ 40 ਰੁਪਏ ਦੇ ਇਹ ਲਿਆਏ, 40 ਰੁਪਏ ਦੇ ਬਰਗਰ ਲਿਆਏ, 40 ਰੁਪਏ ਦੇ ਇਹ ਲਿਆਏ।
ਸਵਾਹ ਲੈ ਕੇ ਆਏ ਤੁਸੀਂ, ਇੱਕ ਵਾਰ ਵੀ ਬਰਗਰ ਨਹੀਂ ਲੈ ਕੇ ਆਏ ਮੇਰੇ ਲਈ।
ਤੈਨੂੰ ਲੈ ਕੇ ਨਹੀਂ ਆਏ?
ਨਹੀਂ ਲੈ ਕੇ ਆਏ ਬਰਗਰ।
ਇਹ ਚਿੱਲਾ ਚਿੱਲਾ ਕੇ ਤੂੰ ਸੱਚੀ ਥੋੜੀ ਹੋ ਜਾਏਂਗੀ। ਜਿਹੜੇ ਖਾਏ ਹੋਏ ਨੇ ਉਹ ਕਿੱਥੇ ਜਾਣਗੇ?
ਮੈਂ ਬਰਗਰ ਨਹੀਂ ਲੈ ਕੇ ਆਏ ਤੁਸੀਂ, ਹਾਂ।
ਕਦੀ ਗੋਲ ਗੱਪੇ, ਕਦੀ ਚਿਪਸ, ਕਦੀ ਬੰਦ, ਕਦੀ ਉਹ।
ਹਾਂ, ਬਰਗਰ ਇਹ ਝੂਠ ਬੋਲਦੇ ਆ, ਬਰਗਰ ਤਾਂ ਨਹੀਂ ਲੈ ਕੇ ਆਏ। ਮੈਂ ਐਵੇਂ ਕਹੀਏ, ਹਾਂ। ਐਵੇਂ ਆਪਣੇ ਆਪ ਨੂੰ ਜ਼ਿਆਦਾ ਹੁਸ਼ਿਆਰ ਸਮਝਦੇ ਨੇ। ਇਹਨਾਂ ਨੂੰ ਲੜਨ ਤੋਂ ਇਲਾਵਾ ਕੁਝ ਨਹੀਂ ਚਾਹੀਦਾ। ਮੈਂ ਤਾਂ ਅਗਰ ਲੜ ਲਈਏ ਤੇ ਤਾਂ ਬਸ।
ਡੈਡੀ ਨੇ ਕੱਚੀ ਪਾ ਲਈ ਹੈ, ਜਲਦੀ ਪਾ ਜਾ।
ਕਹਿੰਦੇ ਡੈਡੀ ਨੇ ਕੱਚੀ ਵਾਲੀ, ਜਲਦੀ ਪਾ ਜਾ। ਪਾਗਲ ਹੀ ਨੇ, ਹਿੱਲਿਆ ਹੋਇਆ, ਖਿਸਕਿਆ ਹੋਇਆ ਇਹਨਾਂ ਦਾ ਦਿਮਾਗ। ਗਾਇਸ, ਮੈਂ ਰੋਟੀ ਬਣਾ ਰਹੀ ਸੀ। ਆ ਦੇਖੋ, ਰੋਟੀ ਬਣਾ ਰਹੀ ਹਾਂ ਤੇ ਮੈਂ ਨਾ ਮਤਲਬ ਕਿ ਇਹਨਾਂ ਨੂੰ ਕਿਹਾ Dahi ਲੈ ਕੇ ਆਓ। Dahi ਲੈਣ ਗਏ, ਬਹਿਸ ਹੀ ਕਰਨ ਲੱਗ ਗਏ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਇਹੋ ਜਿਹੇ ਬੰਦੇ ਆ। ਕਹਿੰਦੇ ਮੈਂ ਥੱਕ ਗਿਆ, ਮੇਰੀ ਤਲੀਆਂ ਦੁਖ ਰਹੀਆਂ। ਮੇਰੇ ਘਰ ਦਾ ਕੰਮ ਤਾਂ ਕਰਨਾ ਹੀ ਪੈਣਾ ਵਾ, ਨਹੀਂ ਤਾਂ ਮੈਂ ਚੱਲ ਜਾਂਦੀ, ਮੈਨੂੰ ਜਾਣ ਨਹੀਂ ਦੇਣਾ ਇਹਨਾਂ ਨੇ। ਮੈਨੂੰ ਕੁਛ ਨਹੀਂ ਹੈਗਾ, ਮੈਂ ਚੱਲ ਜਾਂਦੀ Dahi ਲੈਣ। ਕਹਿੰਦੇ ਨਹੀਂ, ਮੈਂ ਨਹੀਂ ਜਾਣਾ, ਡੈਡੀ ਨੂੰ ਕਹੋ, ਡੈਡੀ ਨੂੰ ਕਹੋ, ਡੈਡੀ ਨੂੰ। ਇੱਦਾਂ ਦੇ ਬੰਦੇ ਨੇ, ਦੇਖ ਲਓ। ਉਹ ਮੂੰਹ ਬਣਾ ਕੇ ਬਹਿ ਗਏ ਸੀ। ਫਿਰ ਮੈਂ ਆ ਕੇ ਬੁਲਾਇਆ, ਮੈਂ ਕਿਹਾ ਆ ਜਾਓ ਇੱਧਰ, ਤੇ ਇੱਧਰ ਸਿੱਧੇ ਬੈਠੇ ਰਹਿਣਾ। ਮੂੰਹ ਵੀ ਬੜੀ ਛੇਤੀ ਬਣਾ ਲੈਂਦੇ ਆ। ਹਾਂ, ਆਪਦੀ ਗਲਤੀ ਕੋਈ ਮੰਨਦੇ ਨਹੀਂ ਕਿ ਮੇਰੀ ਕੋਈ ਗਲਤੀ ਆ। ਇਹੋ ਜਿਹੇ ਬੰਦੇ ਨੇ, ਦੇਖ ਲਓ। ਆ ਦੇਖੋ, ਮੇਰੀ ਰੋਟੀ ਦਾ ਕਲਰ ਕਿੰਨਾ ਸੋਹਣਾ ਆਇਆ ਨਾ ਕਲਰ। ਮੈਂ ਰੋਟੀ ਇੱਦਾਂ ਦੀ ਬਣਾਉਂਦੀ ਆ, ਦੇਖ ਲਓ, ਪਤਲੀਆਂ ਪਤਲੀਆਂ ਉਹ ਵੀ, ਇੰਨੇ ਛੋਟੇ ਪੇੜੇ ਹੁੰਦੇ।
ਰੋਟੀਆਂ ਦੇ ਪਹਿਲਾਂ ਹੀ ਉਹ ਕਰ ਲੈਂਦੀ ਆ, ਉਹ ਕੀ ਕਹਿੰਦੇ, ਪੇੜੇ ਜਿਹੇ ਕਰਕੇ ਰੱਖ ਲੈਂਦੀ ਹੈ ਪਹਿਲਾਂ ਹੀ। ਉਹ ਪੇੜੇ ਪਹਿਲਾਂ ਹੀ ਕਰਕੇ ਰੱਖ ਲੂਗੀ ਤੇ ਫਿਰ ਬਾਅਦ 'ਚ ਫਿਰ ਰੋਟੀ ਬਣਾਊ।
ਮੈਨੂੰ ਫਿਰ ਟਾਈਮ ਨਹੀਂ ਲੱਗਦਾ, ਮੈਂ 10 ਮਿੰਟਾਂ 'ਚ ਰੋਟੀ ਬਣਾ ਕੇ ਭਰੇ ਹੋਈ।
ਕਿੰਨੇ ਮਿੰਟਾਂ 'ਚ?
10 ਮਿੰਟਾਂ 'ਚ।
10-10 ਮਿੰਟ ਕੋਈ ਨਹੀਂ ਲੱਗਦੇ, ਇਹ ਤਾਂ ਊਈਂ ਮਾਰਦੀ ਹੈ ਬਸ ਜਾਣ ਬੁੱਝ ਕੇ।
ਕਿਉਂ, ਮੈਂ ਪੇੜੇ ਬਣਾ ਕੇ ਰੱਖ, 10 ਮਿੰਟ 'ਚ ਰੋਟੀ ਬਣਾ ਕੇ ਭਰੇ ਹੋਊਂਗੀ ਮੈਂ।
10 ਮਿੰਟ 'ਚ ਰੋਟੀ ਬਣਾ ਦਿੰਦੀ ਆ। ਅੱਛਾ, ਇਹ ਦੱਸੋ ਤੁਸੀਂ, 10 ਮਿੰਟ ਦੇ ਵਿੱਚ ਤਿੰਨ ਬੰਦੇ ਰੋਟੀ ਬਣ ਜਾਂਦੀ ਆ? ਕਮੈਂਟ ਕਰਕੇ ਦੱਸਿਓ ਮਾੜਾ ਜਿਹਾ।
ਜੇ ਮੈਂ ਬਣਾਤੀ 10 ਮਿੰਟ 'ਚ ਫਿਰ?
ਨਹੀਂ ਬਣਦੀ 10 ਮਿੰਟਾਂ ਵਿੱਚ।
ਬਣਾਤੀ ਫਿਰ ਕੀ ਕਰਨਾ?
ਆ ਪਾਣੀ ਦੀ ਬੋਤਲਾਂ ਸਾਰੀ ਖਾਲੀ ਪਈਆਂ ਸੀਗੀਆਂ। ਆ ਪਾਣੀ ਦੀ ਬੋਤਲਾਂ, ਇਹ ਸਭ ਆ ਕੇ ਪਾਣੀ ਭਰਿਆ, ਬਾਲਟੀ 'ਚ ਪਾਣੀ ਭਰਿਆ, ਆਹ ਬਾਲਟੀ ਪਾਣੀ ਭਰੀ, ਆਹ ਬਾਲਟੀ ਪਾਣੀ ਭਰਿਆ। ਆਹ ਭਾਂਡੇ ਦੇਖੋ ਜੂਠੇ ਪਏ ਆ, ਕਿਉਂਕਿ ਪਾਣੀ ਆਇਆ ਹੀ ਨਹੀਂ ਤੇ ਪਾਣੀ ਆਇਆ ਨਹੀਂ ਤੇ ਇਸ ਕਰਕੇ ਫਿਰ ਕੱਪੜੇ ਵੀ ਧੋਣ ਵਾਲੇ ਪਏ ਆ, ਕਿਉਂਕਿ ਮੋਟਰ ਹਵਾ ਖਾਈ ਹੋਈ ਸੀਗੀ ਤੇ ਪਾਣੀ ਆਇਆ ਹੀ ਨਹੀਂ ਹੈਗਾ।
ਕੱਪੜੇ ਵੀ ਪਏ ਆ, ਕੱਪੜੇ ਵੀ ਨਹੀਂ ਧੋਤੇ।
ਆਹ ਸਿਲੰਡਰ ਹੁਣ ਮੁੱਕਣ ਵਾਲਾ, ਕੋਈ ਪਤਾ ਨਹੀਂ ਕਦੋਂ ਮੁੱਕ ਜੇ, ਕਦੋਂ ਧੋਖਾ ਦੇ ਜੇ। ਤੇ ਹੁਣ ਪੈਸੇ ਪੂਸੇ ਇਹੋ ਜਿਹੇ ਮਿਲੇ ਨੇ। ਇੱਕ ਇਹਨੂੰ ਮੈਂ ਰੋਜ਼ ਕਹਿੰਦਾ ਕਿ ਤੂੰ ਮੇਰੇ ਹੈੱਡਫੋਨ ਚਾਰਜ ਲਾ ਦਿਆ ਕਰ, ਲਾ ਦਿਆ ਕਰ, ਲਾ ਦਿਆ ਕਰ। ਇਹਨੂੰ ਚਾਰਜ ਨਹੀਂ ਲਾਉਂਦੀ, ਪਤਾ ਨਹੀਂ ਕਿਉਂ ਨਹੀਂ ਲਾਉਂਦੀ। ਆਹ ਦੇਖੋ, ਡੈਡੀ ਨੇ ਕੀ ਕੀ ਸਮਾਨ ਰੱਖਿਆ ਹੋਇਆ। ਇਹ ਕੀ ਕੀ ਰੱਖਿਆ? ਇਹ ਪੈਸੇ ਆ, ਆਹ ਡੈਡੀ ਦਾ ਫੋਨ ਆ, ਐਨਕਾਂ ਊਨਕਾਂ ਪਈਆਂ। ਆਹ ਦੇਖੋ ਡੈਡੀ ਦੇ ਬਿਸਕੁਟ, ਡੈਡੀ ਆਹ ਬਿਸਕੁਟ ਖਾਂਦਾ, ਆਹੀ ਬਿਸਕੁਟ ਖਾਂਦੇ ਨੇ।
ਆਹ ਇੱਕ ਆਹ ਚੀਜ਼ ਪਈ ਆ, ਇਹ ਚੀਜ਼ ਨਾ ਤੁਹਾਨੂੰ ਕੱਲ੍ਹ ਦੱਸੂੰਗਾ ਕੀ ਚੀਜ਼ ਹੈ ਇਹ। ਇੱਕ ਇਹ ਚੀਜ਼ ਬਹੁਤ ਵਧੀਆ ਚੀਜ਼ ਹੈ ਇਹ। ਆਹ ਲਓ ਜੀ, ਕਿਹੜੇ ਗਾਣੇ ਗਾ ਰਹੀ ਹੈ?
ਹੈਂ?
ਗਾਣੇ ਕਿਹੜੇ ਗਾ ਰਹੀ ਹੈ?
ਉਹ ਵਾਲਾ ਭੁੱਲ ਗਈ।
ਤੇ ਕੱਲ੍ਹ ਦੀ ਵੀਡੀਓ ਉੱਪਰ ਤੁਸੀਂ ਲਾਈਕ ਨਹੀਂ, ਕੱਲ੍ਹ ਦੀ ਵੀਡੀਓ ਦੇ ਵਿੱਚ ਨਾ ਬਹੁਤ ਜ਼ਿਆਦਾ ਕਮੈਂਟ ਆਏ ਸੀਗੇ ਕਿ ਕੀ ਤੁਸੀਂ ਜਲੂਸ ਕੱਢਿਆ, ਕੀ ਤੁਸੀਂ ਇਹ ਕੀਤਾ, ਤੁਸੀਂ ਇਹ ਕਰਦੇ ਹੋ, ਤੁਸੀਂ ਫਲਾਣਾ, ਤੁਸੀਂ ਢਿਮਕਾ। ਬਹੁਤ ਜਣਿਆਂ ਨੇ ਗਲਤ ਕਮੈਂਟ ਕੀਤੇ। ਜਿਹੜੇ ਸਾਡੇ ਜਾਣਨ ਵਾਲੇ ਬੰਦੇ ਆ ਤੇ ਉਹਨਾਂ ਨੇ ਕਮੈਂਟ ਸਹੀ ਕੀਤੇ ਨੇ ਤੇ ਉਹ ਕਹਿੰਦੇ ਕਿ ਤੁਸੀਂ ਜਲੂਸ ਕੱਢ ਰਹੇ ਹੋ। ਇੱਕ ਸਾਡਾ ਦਿਲ ਕੀਤਾ ਕਿ ਅਸੀਂ ਤੋਤਲੀ ਆਵਾਜ਼ ਦੇ ਵਿੱਚ ਵਲੌਗ ਬਣਾ ਕੇ ਦੇਖਦੇ ਹਾਂ ਕਿ ਕਿਹੋ ਜਿਹਾ ਲੱਗਦਾ ਵਾ। ਇੰਨੇ ਉਹ ਕਮੈਂਟ, ਤੁਸੀਂ ਵੀਡੀਓ ਵੀ ਜਾ ਕੇ ਦੇਖ ਲਿਓ ਕਿ ਕੋਈ ਕਹਿੰਦਾ ਜਲੂਸ ਕੱਢਿਆ, ਕੋਈ ਕਹਿੰਦਾ ਇਹ ਕੱਢਿਆ, ਕੋਈ ਕਹਿੰਦਾ ਇਹ ਕੀਤਾ, ਇਹਨਾਂ ਨੂੰ ਅਕਲ ਨਹੀਂ ਹੈਗੀ, ਇਹਨਾਂ ਨੂੰ ਇਹ ਨਹੀਂ ਹੈਗੀ, ਇੱਦਾਂ ਇੱਦਾਂ ਕਰਕੇ ਬੋਲੇ ਨੇ। ਤੇ ਉਸ ਤੋਂ ਬਾਅਦ ਇੱਕ ਅੱਜ ਹੋਰ ਬੰਦਾ ਕਮੈਂਟ ਕਰ ਰਿਹਾ, ਉਹ ਕਮੈਂਟ ਕਰ ਰਿਹਾ, ਕਹਿੰਦਾ ਇਹਨਾਂ ਕੋਲ ਕੰਟੈਂਟ ਨਹੀਂ ਹੈਗਾ ਬਣਾਉਣ ਵਾਸਤੇ, ਤੇ ਕਹਿੰਦਾ ਆਈ ਕੰਟੈਕਟ ਹੁੰਦਾ ਨਹੀਂ, ਕਹਿੰਦਾ ਇਹ ਕੈਮਰਾ ਕਿਤੇ ਹੋਰ ਹੁੰਦਾ, ਦੇਖਦੇ ਕਿਤੇ ਹੋਰ ਹੁੰਦੇ ਨੇ, ਤੇ ਕਹਿੰਦਾ ਕਰਨਾ ਨਹੀਂ ਆਉਂਦਾ। ਤੇ ਵੀਰ ਜੀ, ਤੁਹਾਡੀ ਜਾਣਕਾਰੀ ਵਾਸਤੇ ਦੱਸਦਾ, ਇਹ ਟੈਕ ਚੈਨਲ ਨਹੀਂ ਹੈਗਾ, ਠੀਕ ਹੈ। ਤੇ ਇਸ ਕਰਕੇ ਇਹ ਹੈ ਕਿ ਜੇ ਹੁਣ ਟੈਕ ਚੈਨਲ ਹੀ ਹੁੰਦਾ ਕਿ ਜਿਹੜਾ ਸਿੱਧੀ ਕੈਮਰੇ 'ਚ ਦੇਖੀ ਜਾਵੇ, ਟੈਕ ਚੈਨਲ ਨਹੀਂ, ਇਹ ਵਲੌਗਿੰਗ ਚੈਨਲ ਹੈ।
ਉਹ ਫਿਰ ਇੱਧਰ ਉੱਧਰ ਦੇਖਣਾ ਪੈਂਦਾ ਵਾ।
ਤੇ ਹੁਣ ਉਹ ਕਹਿੰਦਾ ਕਿ ਉਹਨਾਂ ਦਾ ਕਹਿਣਾ ਮਤਲਬ ਇਹ ਹੈ ਕਿ ਸਿੱਧੀ ਸਿੱਧਾ ਕੈਮਰੇ 'ਚ ਹੀ ਦੇਖੀ ਜਾਓ, ਆਈ ਕੰਟੈਕਟ ਨਹੀਂ ਹੋ ਰਿਹਾ, ਉਹ ਨਹੀਂ ਹੋ ਰਿਹਾ। ਹੁਣ ਤੁਸੀਂ ਇਹ ਚੀਜ਼ ਕਮੈਂਟ ਕਰਕੇ ਦੱਸਿਓ, ਆਈ ਕੰਟੈਕਟ ਨਹੀਂ ਹੋ ਰਿਹਾ ਸਾਡਾ? ਦੇਖੀਂ ਜਰਾ ਜੋਤੀ।
ਨਹੀਂ ਹੋ ਰਿਹਾ ਤਾਂ ਕਮੈਂਟ ਤੇ ਜ਼ਰੂਰ।
ਜੋਤੀ ਦੇਖੀਂ, ਆਈ ਕੰਟੈਕਟ ਹੋ ਰਿਹਾ ਕਿ ਨਹੀਂ, ਦੱਸੋ ਜਰਾ। ਜੇ ਨਹੀਂ ਹੋ ਰਿਹਾ ਤਾਂ ਦੱਸੋ।
ਸਾਡੇ ਵਲੌਗ ਵਧੀਆ ਹੋਣਾ ਚਾਹੀਦਾ।
ਅੱਛਾ, ਹੁਣ ਜੋਤੀ ਤੂੰ ਜਰਾ ਕੈਮਰੇ 'ਚ ਦੇਖ, ਜਰਾ ਕੈਮਰੇ 'ਚ ਦੇਖ।
ਕੈਮਰੇ ਦਾ ਟਾਰਚ ਲਾਈ ਆ।
ਟਾਰਚ ਚੱਲ ਰਹੀ ਹੈ।
ਮੇਰੀ ਅੱਖਾਂ ਨੂੰ ਚੁੱਭਦੀ ਆ।
ਟਾਰਚ ਕੈਮਰੇ ਨਹੀਂ ਲੱਗਦੀ ਹੈ। ਇੱਕ ਆਹ ਦੇਖੋ ਗਾਇਸ, ਤੁਹਾਨੂੰ ਇੱਕ ਚੀਜ਼ ਦਿਖਾਨਾ। ਆਹ ਮੰਜੇ ਨਾ ਅਸੀਂ ਦੇਖੋ ਕਿਸ ਤਰ੍ਹਾਂ ਜੋੜੇ ਹੋਏ ਨੇ ਮੰਜੇ, ਤੁਸੀਂ ਦੇਖਿਓ। ਆਹ ਮੰਜੇ ਨੂੰ ਰੱਸੀਆਂ ਦੇਖੋ ਅਸੀਂ ਕਿਹੋ ਜਿਹੀ ਪਾਈ ਹੋਈਆਂ, ਕਿਉਂਕਿ ਮੰਜੇ ਇਹ ਬੁਣਨ ਵਾਲੇ ਪਏ ਨੇ ਤੇ ਇਹ ਟੁੱਟਦੇ ਬਹੁਤ ਜਲਦੀ ਨੇ। ਆਹ ਦੇਖੋ, ਆਹ ਦੂਜੀ ਪਤਾ ਨਹੀਂ ਕਿ ਡੇਢ ਨਹੀਂ ਕਿਹੜੀ ਕਿਹੜੀ ਰੱਸੀਆਂ ਪਾਈਆਂ। ਇਹ ਮੰਜੇ ਇਹ ਟੁੱਟਣ ਵਾਲੇ ਹੋਏ ਪਏ ਨੇ। ਇੱਕ ਜਿਹੜਾ ਬਾਹਰ ਪਿਆ ਨਾ ਮੰਜਾ, ਆਹ ਤੁਹਾਨੂੰ ਦਿਖਾਨਾ, ਆਹ ਵਾਲਾ, ਆਹ ਮੰਜਾ, ਇਹ ਦੇਖੋ, ਆਹ ਦੇਖੋ, ਇਹ ਕਿਵੇਂ ਟੁੱਟੇ। ਇਹ ਆਹ ਦੇਖੋ ਨਵਾਰਾਂ, ਦੇਖ ਰਹੇ ਹੋ ਕਿਵੇਂ ਬੋਦੀਆਂ ਹੋਈਆਂ ਪਈਆਂ ਸਾਰੀਆਂ। ਆਹ ਦੇਖੋ, ਆਹ ਰੱਸੀਆਂ ਬੰਨ੍ਹੀਆਂ, ਆਹ ਸਾਰੀਆਂ ਬੋਦੀਆਂ ਹੋਈਆਂ ਪਈਆਂ। ਹੁਣ ਮੰਜਾ ਬਣਵਾਉਣਾ, ਹੁਣ ਮੰਜੇ ਵਾਲਾ ਕੋਈ ਆਵੇ ਤਾਂ ਫਿਰ ਬਣਵਾਈਏ। ਹੁਣ ਮੰਜੇ ਵਾਲਾ ਜੇ ਆਊਗਾ ਤੇ ਉਹ ਪੈਸੇ ਹੀ ਬੜੇ ਮੰਗਦਾ ਕਿ ਇੰਨੇ ਪੈਸੇ ਦੇ ਦਿਓ। ਆਹ ਜੋਤੀ ਦੇ ਬਾਲ ਦੇਖ ਲਓ, ਕਹਿੰਦੇ ਸੀ ਜੋਤੀ ਦੇ ਬਾਲ ਨਕਲੀ ਨੇ। ਆਹ ਦੱਸੋ, ਨਕਲੀ ਆ? ਆਹ ਰੀਅਲ ਆ। ਆਹ ਦੇਖੋ, ਆਹ ਦੇਖੋ, ਆਹ ਗੁੱਤ ਦੇਖੋ, ਆਹ ਲਓ, ਆਹ ਰੀਅਲ ਗੁੱਤ ਆ ਇਹ, ਬਿਲਕੁਲ ਬਿਲਕੁਲ ਰੀਅਲ ਆ, ਨਕਲੀ ਨਹੀਂ ਹੈਗੇ ਇਹਦੇ ਬਾਲ। ਆਹ ਇਹਦੇ ਉੱਪਰ ਆਹ ਦੇਖੋ ਕੀ ਲਾਇਆ ਇਹਨੇ।
ਤਿਤਲੀ, ਤਿਤਲੀ।
ਹੈਲੋ।
ਤਿਤਲੀ ਲਾਈ ਹੋਈ ਆ।
ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਤੇ ਪਲੀਜ਼ ਮੇਰੇ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ, ਤੁਸੀਂ ਕਰਦੇ ਨਹੀਂ।
ਤੇ ਇੱਕ ਇਹ ਜਿਹੜੇ ਬੰਦੇ ਕਹਿੰਦੇ ਕਿ ਕੰਟੈਂਟ ਨਹੀਂ ਹੈਗਾ, ਕੁਛ ਨਹੀਂ ਹੈਗਾ, ਹੁਣ ਦੱਸੋ ਡੇਲੀ ਵਲੌਗਿੰਗ ਦੇ ਵਿੱਚ ਕੀ ਕੰਟੈਂਟ ਹੋਊਗਾ? ਡੇਲੀ ਵਲੌਗਿੰਗ ਦੇ ਵਿੱਚ ਤਾਂ ਇਹੀ ਹੁੰਦਾ ਕਿ ਵੀ ਦੇਖੋ, ਜੋ ਸਾਡੀ ਲਾਈਫ ਸਟਾਈਲ ਅਸੀਂ ਉਹ ਚੀਜ਼ ਦਿਖਾਉਂਦੇ ਹਾਂ। ਹੁਣ ਸਾਨੂੰ ਬੰਦਾ ਕਹਿੰਦਾ ਕਿ ਤੁਸੀਂ ਬਾਹਰ ਜਾ ਕੇ ਵਲੌਗ ਨਹੀਂ ਬਣਾਉਂਦੇ, ਤੁਸੀਂ ਉਹ ਨਹੀਂ ਬਣਾਉਂਦੇ। ਹੁਣ ਬਾਹਰ ਜਾ ਕੇ ਵਲੌਗ ਬਣਾ ਕੇ ਵੀ ਦੇਖੇ ਸੀਗੇ, ਪਰ ਇਹ ਕਿ ਕੋਈ ਰਿਸਪੌਂਸ ਆਉਂਦਾ ਨਹੀਂ।
ਸਾਡੇ ਤਿੰਨ ਚਾਰ ਵਲੌਗ ਬਾਹਰ ਦੇ ਬਣੇ, ਪਿੱਛੇ ਜਾ ਕੇ ਦੇਖ ਲਓ, ਜਿਹੜਾ ਬੰਦਾ ਸਾਨੂੰ ਕਮੈਂਟ ਕਰਦਾ, ਠੀਕ ਹੈ ਨਾ?
ਬਾਹਰ ਦੇ ਬਣੇ। ਹੁਣ ਬਾਕੀ ਹੈ ਕਿ ਕੱਲ੍ਹ ਸੰਡੇ ਆ ਤੇ ਕੱਲ੍ਹ ਰੱਖੜੀ ਰੁਖੜੀ ਦੀ ਤਿਆਰੀ ਕਰਨੀ ਹੈ ਤੇ ਦੂਸਰਾ ਫਿਰ ਮੰਡੇ ਨੂੰ ਇਹਨੂੰ ਰੱਖੜੀ ਤੇ ਇਹਦੀ ਮੰਮੀ ਕੋਲ ਲੈ ਕੇ ਜਾਣਾ ਵਾ ਤੇ ਉਦੋਂ ਫਿਰ ਰੱਖੜੀ ਦਾ ਵਲੌਗ ਵਧੀਆ ਆਊਗਾ। ਤੇ ਕੱਲ੍ਹ ਸੰਡੇ ਆ, ਹੈ ਨਾ? ਤੇ ਇੱਕ ਉਮਾ ਸਾਡੀ, ਉਮਾ ਸਾਡੀ ਦਾ ਤੇ ਕੀ ਕਹਿਣੇ, ਉਮਾ ਦਾ ਇਹ ਤੇ ਗੱਲ ਹੀ ਵੱਖਰੀ ਆ। ਚਲੋ ਠੀਕ ਆ ਗਾਇਜ਼, ਮਿਲਦੇ ਆ ਨੈਕਸਟ ਵਲੌਗ, ਤਦ ਤੱਕ ਲਈ ਨਹੀਂ, ਤਦ ਤੱਕ ਲਈ ਵੰਦੇ ਮਾਤਰਮ, ਜੈ ਹਿੰਦ।
ਬਾਏ।
ਕੌਣ ਬੋਲਦਾ ਹੁੰਦਾ, ਕਮੈਂਟ ਕਰਕੇ ਦੱਸ ਦਿਓ ਕੌਣ ਬੋਲਦਾ ਹੁੰਦਾ ਲੈਣ ਇਹ।